Ropar Nangal road ਤੇ ਇੱਕ ਕਬਾੜ ਦੀ ਦੁਕਾਨ ਤੇ ਸਿਲੰਡਰ ਫਟਣ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦਕਿ ਕੰਮ ਕਰਨ ਵਾਲੇ ਤਿੰਨ ਲੋਕ ਜ਼ਖਮੀ ਹੋ ਗਏ। ਜ਼ਖਮੀਆਂ ਨੂੰ Ropar ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਮ੍ਰਿਤਕ ਦੀ ਪਹਿਚਾਣ ਸੁਖਵਿੰਦਰ ਸਿੰਘ ਨਿਵਾਸੀ ਨਾਨਕਪੁਰਾ ਦੇ ਰੂਪ ਵਿੱਚ ਹੋਈ ਹੈ, ਜੋ ਕਬਾੜ ਦੀ ਦੁਕਾਨ ਤੇ ਡਰਾਈਵਰੀ ਦਾ ਕੰਮ ਕਰਦਾ ਸੀ। ਇਸ ਮੌਕੇ ਤੇ ਥਾਣਾ ਸਿਟੀ ਦੇ ਐਸਐਚਓ ਪਵਨ ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹਾਦਸੇ ਦੀ ਸੂਚਨਾ ਮਿਲਣ ਤੋਂ ਬਾਅਦ ਘਟਨਾ ਸਥਾਨ ਤੇ ਪਹੁੰਚੇ ਅਤੇ ਘਟਨਾ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। public spot news ਦੇ ਨਾਲ Ropar ਤੋਂ ਜਤਿੰਦਰਪਾਲ ਸਿੰਘ ਕਲੇਰ ਦੀ ਰਿਪੋਰਟ।
ਕੀ ਮਾਮਲਾ ਅੱਜ ਜਿਹੜਾ ਕੀ ਹਾਦਸਾ ਵਾਪਰਿਆ?
ਇਸ ਤਰ੍ਹਾਂ ਹੈ ਕਿ ITI Ropar ਦੇ ਨੇੜੇ ਪੰਜਾਬ ਜਿਹੜਾ ਟਰੈਕਟਰ ਸਪੇਅਰ ਪਾਰਟਸ ਦੀ ਦੁਕਾਨ ਹੈ, ਜਿਹਨੂੰ ਕਿ ਮਿਸਟਰ ਰੋਬਿਨ ਗੁਪਤਾ ਚਲਾਉਂਦੇ ਆ। ਉਹ ਜਿਹੜਾ ਸਪੇਅਰ ਪਾਰਟ ਦੀ ਦੁਕਾਨ ਦੇ ਨਾਲ ਨਾਲ ਜਿਹੜਾ ਸਕ੍ਰੈਪ ਦਾ ਵੀ ਉੱਥੇ ਕੰਮ ਹੈਗਾ। ਸੋ ਅੱਜ ਜਿਹੜੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਉਸ ਸਕ੍ਰੈਪ ਦੀ ਦੁਕਾਨ 'ਤੇ ਕੋਈ ਇੱਕ ਘੰਟਾ ਪਹਿਲਾਂ ਹਾਦਸਾ ਵਾਪਰਿਆ, ਜਿਹਦੇ 'ਚ ਕੋਈ ਗੈਸ ਸਿਲੰਡਰ ਜਿਹੜਾ ਫਟਣ ਕਾਰਨ ਇੱਕ ਬੰਦੇ ਦੀ ਡੈਥ ਹੋ ਗਈ ਅਤੇ 3 ਇੰਜਰਡ ਨੇ। ਸੋ ਮੈਂ ਮੌਕੇ 'ਤੇ ਵੀ ਜਾ ਕੇ ਆਇਆ ਹੁਣੇ, ਹੋਸਪਿਟਲ 'ਚ ਫੈਮਿਲੀ ਨੂੰ ਵੀ ਮਿਲੇ ਹਾਂ ਅਤੇ ਅਸੀਂ ਜਿਹੜਾ ਪੂਰੀ ਤਫਤੀਸ਼ ਤੋਂ ਬਾਅਦ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਅਮਲ 'ਚ ਲਿਆਵਾਂਗੇ।
ਸਿਲੰਡਰ ਫਟਿਆ ਕਿ ਘਟਨਾ?
ਸਿਲੰਡਰ ਫਟਿਆ ਕਹਿੰਦੇ ਕੋਈ।
ਅੱਛਾ, ਤੇ ਕਿੰਨੇ ਬੰਦੇ ਕੰਮ ਕਰਦੇ ਸੀ?
ਹਾਂਜੀ। ਬੰਦੇ ਤਿੰਨ ਚਾਰ ਜਣੇ ਥੇ, ਬ੍ਰਦਰ ਥਾ ਮੇਰਾ, ਇੱਕ ਮੇਰਾ ਕਜ਼ਨ ਆਇਆ ਹੋਇਆ ਹੈ ਤੇ ਦੋ ਵਰਕਰ ਥੇ।
ਹੂੰ। ਅੱਛਾ।
ਤੇ ਜਿਹੜਾ ਕਜ਼ਨ ਹੈ ਉਹ ਸੁਰਜੀਤ ਦੇ ਹਸਪੀਟਲ ਗਿਆ ਹੈ, ਉਹਦੀ ਬਾਜੂ ਫ੍ਰੈਕਚਰ ਹੋ ਗਈ ਹੈ।
ਹਾਂ।
ਬ੍ਰਦਰ ਮੇਰਾ ਸਿਰ 'ਤੇ ਸੱਟ ਵੱਜੀ, ਉਹਦਾ ਸੀਟੀ ਸਕੈਨ ਕਰਾ ਰਹੇ ਉਹਦਾ, ਉੱਥੇ ਭੇਜਿਆ ਜੀ ਉਹਨਾਂ ਨੂੰ।
ਅੱਛਾ, ਤੇ ਡੈਥ ਕਿਹਦੀ ਜਿਹਦੇ ਹੋਈ ਹੈ?
ਇੱਕੇ ਬੰਦੇ ਦੀ ਹੋਈ ਹੈ, ਇੱਕ ਬੰਦਾ ਠੀਕ ਹੈ, ਅੰਦਰ ਹੈ ਜੀ ਉਹ।
ਅੱਛਾ, ਇਹ ਕੀ ਕੰਮ ਕਰਦਾ ਸੀ ਜਿਹੜਾ ਜਿਹਦੀ ਡੈਥ ਹੋਈ ਹੈ?
ਆਹੀ ਗੱਡੀ ਦੇ ਜੀ ਬਸ ਸਮਾਨ ਸਮੂਨ ਉਤਾਰਦੇ ਪਏ ਤੇ।
ਅੱਛਾ, ਕੰਮ ਕਾਹਦਾ ਤੁਹਾਡਾ?
ਸਕ੍ਰੈਪ ਦਾ ਜੀ, ਸਕ੍ਰੈਪ ਔਰ ਸਪੇਅਰ ਪਾਰਟ ਦਾ ਕੰਮ ਹੈ।
ਅੱਛਾ, ਤੇ ਸਿਲੰਡਰ ਕਦ ਲਈ ਉੱਥੇ ਯੂਜ਼ ਕਰਦੇ ਸੀਗੇ?
ਆਇਆ ਥਾ ਜੀ, ਗੱਡੀ 'ਚੋਂ ਮਾਲ ਆਇਆ ਥਾ, ਉਹਦੇ ਵਿੱਚ ਥਾ।
ਅੱਛਾ, ਉਤਾਰ ਰਹੇ ਤੇ ਸਮਾਨ?
ਪਤਾ ਨਹੀਂ ਹੁਣ ਇਹ ਮੈਨੂੰ ਵੀ ਹਰੇ ਇਹ ਨਹੀਂ ਪਤਾ, ਤਾਰ ਰਹੇ ਤੇ ਲੱਦ ਰਹੇ ਤੇ ਜੀ, ਕੁਝ ਨਹੀਂ ਪਤਾ। ਹੁਣ ਜਾ ਕੇ ਹੁਣ ਪਤਾ ਲੱਗੇਗਾ ਜੀ, ਮੈਂ ਜਾਊਂਗਾ।
आपका क्या कर रहे थे वहाँ पे?
विनोद कुमार। वहाँ पे हम दिहाड़ीदार बंदे काम कर रहे थे वहाँ पे हम।
किस चीज़ की dukaan है?
स्क्रैप की।
तो कौन सा सिलेंडर था वो?
लोहा। वो स्वराज माजदा फैक्ट्री का था जी।
और कितने बजे हुआ ये?
ये अभी फ़िलहाल होया 3:30 के करीबन, 3:45।
कितने लोग थे वहाँ पे?
वहाँ पे थे हम लोग 4-5 लोग।
ਆਪਣੇ ਕੋਲ ਤਿੰਨ ਪੇਸ਼ੈਂਟ ਆਏ ਨੇ, ਉਹਨਾਂ ਵਿੱਚੋਂ ਇੱਕ ਬ੍ਰੌਡ ਡੈਡ ਪੇਸ਼ੈਂਟ ਹੈ ਤੇ ਬਾਕੀ ਦੋ ਪੇਸ਼ੈਂਟ ਦੇ ਥੋੜ੍ਹੀ ਜਿਹੀ ਇੰਜਰੀਜ਼ ਲੱਗੀਆਂ ਨੇ। ਇਹ ਇੰਜਰੀ ਜਿਹੜੀ ਹੈ ਫਾਇਰ ਐਕਸਟਿੰਗੁਇਸ਼ਰ ਕੋਈ ਬਲਾਸਟ ਹੋਇਆ ਹੈ, ਉਹਦੇ ਕਰਕੇ ਹੋਇਆ ਹੈ।
ਡਾਕਟਰ ਸਾਹਿਬ, ਕੋਈ ਪੇਸ਼ੈਂਟ ਕੋਈ ਪ੍ਰਾਈਵੇਟ ਦੇ ਵਿੱਚ ਵੀ ਭੇਜਿਆ ਹੈਗਾ ਕੀ?
ਨਹੀਂ ਨਹੀਂ, ਕੋਈ ਪ੍ਰਾਈਵੇਟ ਨਹੀਂ ਹੈ। ਇੱਕ ਦਾ ਸੀਟੀ ਸਕੈਨ ਐਡਵਾਈਸ ਕੀਤਾ ਆ, ਇੱਕ ਦਾ ਐਕਸ-ਰੇ ਹੈ ਤੇ ਥਰਡ ਵਾਲਾ ਤਾਂ ਮੋਰਚਰੀ 'ਚ ਸ਼ਿਫਟ ਕਰਤਾ ਹੈ ਆਪਾਂ।
ਠੀਕ।
चोट लग गया पूरा, सिलेंडर फट गया।
कौन सा सिलेंडर था?
आग बुझाने वाली।
हाँ?
आग बुझाने वाली।
Fire cylinder.
अच्छा, कहाँ से आया था वो?
फायर वाली। फैक्ट्री से आती है।
कौन सी?
SML।
कहाँ से आती है?
SML।
SML factory से आती है।
वो तो फटा कैसे वो?
हाँ?
फटा कैसे?
ऐसे ही फट गया रखे हुए थे।
वो पड़ा था, खड़े खड़े फट गया वो।
खड़े खड़े।
खड़े खड़े।
गाड़ी में आया था, कैसे आया था?
गाड़ी में आया था।
कहाँ से आया था वो?
फैक्ट्री से।
फैक्ट्री से आया था।
तो कितने कितने लोग थे आप वहाँ काम कर रहे?
एक सरदार है, एक मैं थे, चार बंदे थे।
चार बंदे हैं।
दो बंदे हम लोग भागे हैं।